ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ ਦੱਸ
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਹੈ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ। ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ। ਪ੍ਰਸ਼ਾਸਨ ਤੁਹਾਨੂੰ ਪੂਰਾ ਡਿਟੇਲ ਚ ਦੱਸ ਸਕਦਾ ਵਾ। ਮੈਨੂੰ ਜੋ ਪ੍ਰਸ਼ਾਸਨ ਨੇ ਕਿਹਾ, ਮੈਂ ਉਹਦੇ ਉੱਤੇ ਪਹਿਰਾ ਦੇ ਰਿਹਾ। ਜੋ ਪ੍ਰਸ਼ਾਸਨ ਨੇ ਮੈਨੂੰ ਜਿਵੇਂ ਗਾਈਡ ਕੀਤਾ ਵਾ ਵੀ ਇੱਦਾਂ ਰਹਿਣਾ ਵਾ ਕਿ ਪਬਲਿਕ ਦੇ ਵਿੱਚ ਜਿਸ ਤਰ੍ਹਾਂ ਜਾਣਾ ਵਾ, ਉਹ ਤੁਸੀਂ ਪ੍ਰਸ਼ਾਸਨ ਦੇ ਸੀਪੀ ਸਾਹਿਬ ਤੇ ਉਹਨਾਂ ਤੋਂ ਪੁੱਛੋਗੇ, ਉਹ ਜ਼ਿਆਦਾ ਤੁਹਾਨੂੰ
ਇਹ ਗੱਡ- ਜਿਹੜੀ ਗੱਡ- ਜਿਹੜੀ
ਇਹ ਇਹ ਸੁਰੱਖਿਆ ਵੀ
ਬਿਹਤਰੀ ਦੱਸ ਸਕਦੇ।
ਗੱਡੀ ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ ਦੱਸ।
ਸੁਰੱਖਿਆ ਵੀ
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਹੈ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ। ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ ਛੱਡਣੀ।
ਐਮਐਲਏ ਸਾਹਿਬ, ਜਿਹੜੀ ਥ੍ਰੈਟ ਦਿੱਤੀ ਕਿਹੜੇ ਗਰੁੱਪ ਨੇ ਦਿੱਤੀ ਜੀ? ਕੋਈ ਨਾਮ ਵਗੈਰਾ ਵੀ ਹੈ ਜੀ?
ਦੇਖੋ, ਹੁਣ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਤੁਹਾਡੀ ਗੱਲ ਦੇ ਵਿੱਚ, ਜ਼ਿਆਦਾ ਸੀਪੀ ਸਾਹਿਬ ਨੂੰ ਪੁੱਛੋਗੇ ਜਾਂ ਉਹ ਤੁਹਾਨੂੰ ਬਿਹਤਰੀ ਦੱਸ ਸਕਦੇ।
ਇਨਵੈਸਟੀਗੇਸ਼ਨ ਦਾ ਵਿਸ਼ਾ।
Thank you.
Thank you.
ਬਹੁਤ ਬਹੁਤ ਮਿਹਰਬਾਨੀ, thank you ਜੀ। ਹੁਣ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਜਿਹੜਾ
ਪ੍ਰਸ਼ਾਸਨ ਤੁਹਾਨੂੰ ਪੂਰਾ ਡਿਟੇਲ ਚ ਦੱਸ ਸਕਦਾ ਵਾ। ਮੈਨੂੰ ਜੋ ਪ੍ਰਸ਼ਾਸਨ ਨੇ ਕਿਹਾ, ਮੈਂ ਉਹਦੇ ਉੱਤੇ ਪਹਿਰਾ ਦੇ ਰਿਹਾ। ਜੋ ਪ੍ਰਸ਼ਾਸਨ ਨੇ ਮੈਨੂੰ ਜਿਵੇਂ ਗਾਈਡ ਕੀਤਾ ਵਾ ਵੀ ਇੱਦਾਂ ਰਹਿਣਾ ਵਾ ਕਿ ਪਬਲਿਕ ਦੇ ਵਿੱਚ ਜਿਸ ਤਰ੍ਹਾਂ ਜਾਣਾ ਵਾ, ਉਹ ਤੁਸੀਂ ਪ੍ਰਸ਼ਾਸਨ ਦੇ ਸੀਪੀ ਸਾਹਿਬ ਤੇ ਉਹਨਾਂ ਤੋਂ ਪੁੱਛੋਗੇ, ਉਹ ਜ਼ਿਆਦਾ ਤੁਹਾਨੂੰ
ਇਹ ਗੱਡ- ਜਿਹੜੀ ਗੱਡ- ਜਿਹੜੀ
ਇਹ ਇਹ ਸੁਰੱਖਿਆ ਵੀ
ਬਿਹਤਰੀ ਦੱਸ ਸਕਦੇ।
ਗੱਡੀ ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ ਦੱਸ।
ਸੁਰੱਖਿਆ ਵੀ
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਹੈ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ। ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ ਛੱਡਣੀ।
ਐਮਐਲਏ ਸਾਹਿਬ, ਜਿਹੜੀ ਥ੍ਰੈਟ ਦਿੱਤੀ ਕਿਹੜੇ ਗਰੁੱਪ ਨੇ ਦਿੱਤੀ ਜੀ? ਕੋਈ ਨਾਮ ਵਗੈਰਾ ਵੀ ਹੈ ਜੀ?
ਦੇਖੋ, ਹੁਣ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਤੁਹਾਡੀ ਗੱਲ ਦੇ ਵਿੱਚ, ਜ਼ਿਆਦਾ ਸੀਪੀ ਸਾਹਿਬ ਨੂੰ ਪੁੱਛੋਗੇ ਜਾਂ ਉਹ ਤੁਹਾਨੂੰ ਬਿਹਤਰੀ ਦੱਸ ਸਕਦੇ।
ਇਨਵੈਸਟੀਗੇਸ਼ਨ ਦਾ ਵਿਸ਼ਾ।
Thank you.
Thank you.
ਬਹੁਤ ਬਹੁਤ ਮਿਹਰਬਾਨੀ, thank you ਜੀ। ਹੁਣ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਜਿਹੜਾ।
ਪ੍ਰਸ਼ਾਸਨ ਤੁਹਾਨੂੰ ਪੂਰਾ ਡਿਟੇਲ ਚ ਦੱਸ ਸਕਦਾ ਵਾ। ਮੈਨੂੰ ਜੋ ਪ੍ਰਸ਼ਾਸਨ ਨੇ ਕਿਹਾ, ਮੈਂ ਉਹਦੇ ਉੱਤੇ ਪਹਿਰਾ ਦੇ ਰਿਹਾ। ਜੋ ਪ੍ਰਸ਼ਾਸਨ ਨੇ ਮੈਨੂੰ ਜਿਵੇਂ ਗਾਈਡ ਕੀਤਾ ਵਾ ਵੀ ਇੱਦਾਂ ਰਹਿਣਾ ਵਾ ਕਿ ਪਬਲਿਕ ਦੇ ਵਿੱਚ ਜਿਸ ਤਰ੍ਹਾਂ ਜਾਣਾ ਵਾ, ਉਹ ਤੁਸੀਂ ਪ੍ਰਸ਼ਾਸਨ ਦੇ ਸੀਪੀ ਸਾਹਿਬ ਤੇ ਉਹਨਾਂ ਤੋਂ ਪੁੱਛੋਗੇ, ਉਹ ਜ਼ਿਆਦਾ ਤੁਹਾਨੂੰ
ਇਹ ਗੱਡ- ਜਿਹੜੀ ਗੱਡ- ਜਿਹੜੀ
ਇਹ ਇਹ ਸੁਰੱਖਿਆ ਵੀ ਵਧਾ- ਸੁਰੱਖਿਆ ਵੀ
ਬਿਹਤਰੀ ਦੱਸ ਸਕਦੇ।
ਗੱਡੀ ਜਿਹੜੀ ਗੱਡੀ ਤੁਸੀਂ ਇਹ ਬੁਲਟ ਪ੍ਰੂਫ ਆਪਣੀ ਲਿੱਤੀ ਹੈ ਜੀ, ਥੋੜਾ ਦੱਸ।
ਦੇਖੋ, ਗੱਡੀ ਮੇਰੇ ਆਪਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਥ੍ਰੈਟ ਥਰੂਟਾਂ ਤੋਂ ਅਸੀਂ ਡਰਨ ਵਾਲੇ ਨਹੀਂਗੇ। ਨਾ ਸਾਡੇ ਕਿਤੇ ਪਹਿਲਾਂ ਕੋਈ ਥ੍ਰੈਟ ਤੋਂ ਡਰਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹਨੇ ਵੀ ਆਪਣੀ ਕੁਰਬਾਨੀ ਦਿੱਤੀ ਆ। ਇਹ ਦੇਸ਼ ਹਿੰਦੁਸਤਾਨ ਦੇ ਜੰਮਪਲ ਹੈ, ਪੰਜਾਬ ਦੀ ਮਿੱਟੀ ਦੇ ਜੰਮਪਲ ਆ। ਕੋਈ ਵਾਧਾ ਘਾਟਾ ਨਹੀਂ ਕਿਸੇ ਗੱਲੋਂ ਦੇਖਣ ਵਾਲੇ, ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਮੀ ਨਹੀਂ ਛੱਡਣੀ।
ਐਮਐਲਏ ਸਾਹਿਬ, ਜਿਹੜੀ ਥ੍ਰੈਟ ਦਿੱਤੀ ਕਿਹੜੇ ਗਰੁੱਪ ਨੇ ਦਿੱਤੀ ਜੀ? ਕੋਈ ਨਾਮ ਵਗੈਰਾ ਵੀ ਹੈ?
ਦੇਖੋ, ਹੁਣ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਤੁਹਾਡੀ ਗੱਲ ਦੇ ਵਿੱਚ, ਜ਼ਿਆਦਾ ਸੀਪੀ ਸਾਹਿਬ ਨੂੰ ਪੁੱਛੋਗੇ ਜਾਂ ਉਹ ਤੁਹਾਨੂੰ ਬਿਹਤਰੀ ਦੱਸ ਸਕਦੇ।
ਇਨਵੈਸਟੀਗੇਸ਼ਨ ਦਾ ਵਿਸ਼ਾ।
Thank you.
Thank you.
ਬਹੁਤ ਬਹੁਤ ਮਿਹਰਬਾਨੀ, thank you ਜੀ। ਹੁਣ ਐਮਐਲਏ ਸਾਹਿਬ ਨੂੰ ਬੇਨਤੀ ਹੈ ਵੀ ਜਿਹੜਾ।